ਸਤਾਰਾਂ ਜੁਲਾਈ ਉੱਨੀ ਸੌ ਇਕਹੱਤਰ ਨੂੰ ਇੰਗਲੈਂਡ ਵਿੱਚ ਜਨਮੀ ਸੁਰਜੀਤ ਇੱਕ ਇੰਡੀਪੈਂਡੈਂਟ ਵੂਮਨ ਸੀ। ਸੁਰਜੀਤ ਦਾ ਵਿਆਹ ਹੁੰਦਾ ਹੈ ਸੋਲਾਂ ਸਾਲ ਦੀ ਉਮਰ ਦੇ ਵਿੱਚ ਸੁਖਦੇਵ ਸਿੰਘ ਅਠਵਾਲ ਦੇ ਨਾਲ, ਤੇ ਇਹ ਦੋਵੇਂ ਜਾਣੇ ਜਿਹੜੇ ਹੈਗੇ ਵਿਆਹ ਤੋਂ ਪਹਿਲਾਂ ਸਿਰਫ ਇੱਕ ਵਾਰ ਮਿਲੇ ਸਨ। ਇਹਨਾਂ ਦਾ ਵਿਵਾਹਿਤ ਜੀਵਨ ਇੰਨਾ ਵਧੀਆ ਨਹੀਂ ਸੀਗਾ। ਦੋਵਾਂ ਦੇ ਵਿੱਚ ਲੜਾਈਆਂ ਵੀ ਹੁੰਦੀਆਂ ਸਨ, ਆਰਗੂਮੈਂਟ ਵੀ ਹੁੰਦੇ ਸਨ। ਇਹਨਾਂ ਦੇ ਵਿੱਚ ਲੜਾਈ ਹੋਣ ਦਾ ਸਭ ਤੋਂ ਮੇਨ ਕਾਰਨ ਇਹ ਸੀ ਕਿ Surjit Kaur ਆਪਣੀ ਲਾਈਫ ਆਪਣੇ ਤਰੀਕੇ ਦੇ ਨਾਲ ਜਿਉਣਾ ਚਾਹੁੰਦੇ ਸੀ, ਆਪਣੇ ਤੌਰ ਤਰੀਕਿਆਂ ਦੇ ਨਾਲ ਜਿਉਣਾ ਚਾਹੁੰਦੇ ਸੀ, ਤੇ ਇਹ ਗੱਲ ਸੁਰਜੀਤ ਦੀ ਸੱਸ ਬਚਨ ਕੌਰ ਅਤੇ ਉਸਦੇ ਘਰ ਵਾਲੇ ਸੁਖਦੇਵ ਸਿੰਘ ਅਠਵਾਲ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਇਹ ਸਭ ਝਗੜਿਆਂ ਦੇ ਵਿੱਚ ਸੁਰਜੀਤ ਨੂੰ ਡੋਮੈਸਟਿਕ ਵਾਇਲੈਂਸ ਦਾ ਵੀ ਸਾਹਮਣਾ ਕਰਨਾ ਪਿਆ ਉਸਦੀ ਸੱਸ ਬਚਨ ਕੌਰ ਦੇ ਵੱਲੋਂ ਤੇ ਉਸਦੇ ਘਰ ਵਾਲੇ ਸੁਖਦੇਵ ਸਿੰਘ ਦੇ ਵੱਲੋਂ। ਖੁਦ ਮੁਖਤਿਆਰੀ ਦੀ ਮੰਗ ਕਰਦੇ ਹੋਏ ਸੁਰਜੀਤ ਨੂੰ ਲੰਡਨ ਦੇ ਹੀਥਰੋ ਏਅਰਪੋਰਟ ਦੇ ਉੱਪਰ ਨੌਕਰੀ ਮਿਲ ਜਾਂਦੀ ਹੈ as a custom checking officer ਦੇ ਤੌਰ ਤੇ। ਜਿਸ ਵੇਲੇ ਸੁਰਜੀਤ ਹੀਥਰੋ ਏਅਰਪੋਰਟ ਤੇ ਕੰਮ ਕਰਦੀ ਹੈਗੀ ਤਾਂ ਉਸਦੇ ਘਰ ਦੇ ਹਾਲਾਤ ਇੰਨੇ ਵਧੀਆ ਨਹੀਂ ਹੁੰਦੇ। ਉਸਦੇ ਘਰ ਵਾਲੇ ਦੇ ਨਾਲ ਉਸਦੀ ਬਣਦੀ ਨਹੀਂ ਆ, ਰੋਜ਼ ਦੀਆਂ ਲੜਾਈਆਂ, ਰੋਜ਼ ਦੇ ਕਲੇਸ਼, ਇਹਨਾਂ ਸਭ ਚੀਜ਼ਾਂ ਦੇ ਕਰਕੇ ਸੁਰਜੀਤ ਨੂੰ ਆਪਣੇ ਨਾਲ ਹੀ ਕੰਮ ਕਰਦੇ ਇੱਕ ਕਲੀਗ ਦੇ ਨਾਲ ਜਿਹੜਾ ਹੈਗਾ ਪਿਆਰ ਹੋ ਜਾਂਦਾ ਹੈਗਾ ਤੇ ਉਹ ਉਸ ਨੂੰ ਪਸੰਦ ਕਰਨਾ ਸ਼ੁਰੂ ਕਰ ਦਿੰਦੀ ਹੈਗੀ। ਇਸ ਤੋਂ ਬਾਅਦ ਸੁਰਜੀਤ ਆਪਣੇ ਘਰ ਵਾਲੇ ਦੇ ਕੋਲੋਂ ਤਲਾਕ ਦੀ ਮੰਗ ਕਰਦੀ ਹੈ, ਕਿਉਂਕਿ ਉਹ ਆਪਣੇ ਘਰ ਵਾਲੇ ਨੂੰ ਨਹੀਂ ਕਿਸੇ ਹੋਰ ਨੂੰ ਪਸੰਦ ਕਰਨ ਲੱਗ ਗਈ ਸੀ। ਜਿਸ ਵੇਲੇ ਸੁਰਜੀਤ ਦੇ ਸਹੁਰਾ ਪਰਿਵਾਰ ਨੂੰ ਇਸ ਗੱਲ ਦਾ ਪਤਾ ਚੱਲਦਾ ਹੈ ਕਿ ਉਹਨਾਂ ਦੀ ਨੂੰਹ ਤਲਾਕ ਦੀ ਮੰਗ ਕਰ ਰਹੀ ਹੈ, ਤਾਂ ਸਾਰਾ ਪਰਿਵਾਰ ਬੈਠ ਕੇ ਇੱਕ ਫੈਮਿਲੀ ਮੀਟਿੰਗ ਕਰਦਾ ਹੈ। ਇਸ ਮੀਟਿੰਗ ਦੇ ਵਿੱਚ ਸੁਰਜੀਤ ਦਾ ਘਰ ਵਾਲਾ ਸੁਖਦੇਵ ਸਿੰਘ, ਸੁਰਜੀਤ ਦੀ ਸੱਸ ਬਚਨ ਕੌਰ, ਉਸ ਦੀ ਨਨਾਣ, ਸੁਰਜੀਤ ਦਾ ਦਿਓਰ ਅਤੇ ਦੇਰਾਣੀ, ਇਹ ਸਾਰੇ ਜਾਣੇ ਆ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ। ਇਸ ਮੀਟਿੰਗ ਦੇ ਵਿੱਚ ਬਚਨ ਕੌਰ ਇਹ ਫੈਸਲਾ ਕਰਦੀ ਹੈ ਕਿ ਕਿ ਇਹ ਜਿਹੜੀ ਗੱਲ ਤਲਾਕ ਦੀ ਹੈ, ਸਾਡੇ ਖਾਨਦਾਨ ਦੇ ਉੱਪਰ ਜਿਹੜਾ ਹੈਗਾ ਕਲੰਕ ਹੈਗਾ, ਇੱਕ ਧੱਬਾ ਲੱਗ ਜਾਵੇਗਾ, ਤੇ ਆਪਾਂ ਇਸ ਤਰ੍ਹਾਂ ਕਰਦੇ ਆਂਗੇ ਕਿ ਆਪਾਂ ਸੁਰਜੀਤ ਨੂੰ ਰਸਤੇ ਦੇ ਵਿੱਚੋਂ ਹਟਾ ਦਿੰਨੇ ਆ, ਉਸ ਨੂੰ ਮਾਰ ਦਿੰਦੇ ਆਂਗੇ। ਇਹਦੀ ਸੱਸ ਦੇ ਵੱਲੋਂ ਪਲੈਨਿੰਗ ਕੀਤੀ ਜਾਂਦੀ ਹੈਗੀ ਕਿ ਕਿਸੇ ਤਰੀਕੇ ਦੇ ਨਾਲ ਸੁਰਜੀਤ ਨੂੰ ਇੰਡੀਆ ਲਿਜਾਇਆ ਜਾਵੇ ਤੇ ਉੱਥੇ ਖੜ ਕੇ ਇਸ ਦਾ ਕਤਲ ਕਰ ਦਿੱਤਾ ਜਾਵੇ। ਸੁਰਜੀਤ ਨੂੰ ਕਿਹਾ ਜਾਂਦਾ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਇੰਡੀਆ ਦੋ ਮੈਰਿਜ ਹਨ ਜਿਨ੍ਹਾਂ ਨੂੰ ਅਸੀਂ ਜਾ ਕੇ ਅਟੈਂਡ ਕਰਨਾ ਹੈ, ਉਸ ਤੋਂ ਬਾਅਦ ਜਿਸ ਵੇਲੇ ਆਪਾਂ ਯੂਕੇ ਵਾਪਸ ਆਵਾਂਗੇ ਤੇ ਤੈਨੂੰ ਤਲਾਕ ਦੇ ਦੇਵਾਂਗੇ। ਸੁਰਜੀਤ ਇੰਡੀਆ ਜਾਣ ਨੂੰ ਮੰਨ ਜਾਂਦੀ ਹੈਗੀ, ਰਾਜੀ ਹੋ ਜਾਂਦੀ ਹੈ। ਚਾਰ ਦਸੰਬਰ ਉੱਨੀ ਸੌ ਅਠਾਨਵੇਂ ਨੂੰ Surjit Kaur ਅਤੇ ਉਸ ਦੀ ਸੱਸ ਬਚਨ ਕੌਰ ਇਹ ਦੋਵੇਂ ਦਿੱਲੀ ਏਅਰਪੋਰਟ ਦੇ ਉੱਪਰ ਪਹੁੰਚ ਜਾਂਦੇ ਨੇ। ਇਹਨਾਂ ਨੂੰ ਲੈਣ ਵਾਸਤੇ ਸੁਰਜੀਤ ਦੀ ਸੱਸ ਬਚਨ ਕੌਰ ਦਾ ਭਰਾ ਦਰਸ਼ਨ ਸਿੰਘ ਆਉਂਦਾ ਹੈਗਾ। ਇਹ ਪੰਜ ਤੇ ਛੇ ਦਸੰਬਰ ਨੂੰ ਇੰਡੀਆ ਦੇ ਵਿੱਚ ਮੈਰਿਜ ਅਟੈਂਡ ਕਰਦੇ ਨੇਗੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਅਠਾਰਾਂ ਦਸੰਬਰ ਨੂੰ ਇੰਡੀਆ ਤੋਂ ਯੂਕੇ ਵਾਪਸ ਆਉਣਾ ਹੁੰਦਾ ਆ। ਸੁਰਜੀਤ ਇਹ ਚਾਰ ਤੇ ਪੰਜ ਦਸੰਬਰ ਦੇ ਦੋ ਵਿਆਹ ਵੇਖ ਕੇ ਕੋਸ਼ਿਸ਼ ਕਰਦੀ ਹੈ ਕਿ ਉਸ ਨੂੰ ਪਹਿਲੋਂ ਦੀ ਟਿਕਟ ਮਿਲ ਜਾਵੇ ਇੰਗਲੈਂਡ ਵਾਪਸ ਜਾਣ ਦੀ। ਅਸਲ ਦੇ ਵਿੱਚ ਉਸਨੇ ਅਠਾਰਾਂ ਦਸੰਬਰ ਨੂੰ ਇੰਗਲੈਂਡ ਵਾਪਸ ਆਉਣਾ ਸੀ, ਪਰ ਉਹਨੇ ਪੂਰੀ ਕੋਸ਼ਿਸ਼ ਕੀਤੀ ਕਿ ਜੇਕਰ ਉਹਦੀ ਟਿਕਟ ਪਹਿਲੋਂ ਦੀ ਹੋ ਜਾਵੇ, ਪਰ ਉਸ ਨੂੰ ਟਿਕਟ ਨਹੀਂ ਮਿਲੀ। ਅਠਾਰਾਂ ਦਸੰਬਰ ਉੱਨੀ ਸੌ ਅਠਾਨਵੇਂ ਨੂੰ ਇੰਗਲੈਂਡ ਸਿਰਫ ਬਚਨ ਕੌਰ ਹੀ ਵਾਪਸ ਆਉਂਦੀ ਹੈ, ਜੋ ਕਿ ਸੁਰਜੀਤ ਦੀ ਸੱਸ ਸੀ। ਸੁਰਜੀਤ ਲਾਪਤਾ ਹੋ ਜਾਂਦੀ ਹੈ। ਜਿਸ ਵੇਲੇ ਸੁਰਜੀਤ ਇੰਗਲੈਂਡ ਵਾਪਸ ਨਹੀਂ ਆਈ ਤਾਂ ਉੱਥੇ ਇੰਗਲੈਂਡ ਦੇ ਵਿੱਚ ਸਵਾਲ ਪੁੱਛੇ ਗਏ ਕਿ Surjit Kaur ਵਾਪਸ ਕਿਉਂ ਨਹੀਂ ਆਈ, ਉਹ ਕਿੱਥੇ ਗਾਇਬ ਹੈ? ਤਾਂ ਸੁਰਜੀਤ ਦੇ ਘਰ ਵਾਲੇ ਨੇ ਇਹ ਬਹਾਨਾ ਬਣਾਇਆ ਕਿ ਸੁਰਜੀਤ ਇੰਡੀਆ ਦੇ ਵਿੱਚ ਕਿਸੇ ਆਦਮੀ ਦੇ ਨਾਲ ਭੱਜ ਗਈ ਹੈ। ਉਸ ਨੇ ਸੁਰਜੀਤ ਦੇ ਨਾਲ ਫੋਨ ਦੇ ਉੱਪਰ ਵੀ ਗੱਲ ਕੀਤੀ ਹੈ ਤੇ ਇਸ ਚੀਜ਼ ਦੀ ਪੁਸ਼ਟੀ ਵੀ ਕੀਤੀ ਹੈ ਕਿ ਉਹ ਇੰਗਲੈਂਡ ਵਾਪਸ ਨਹੀਂ ਆ ਰਹੀ, ਕਿਉਂਕਿ ਸੁਰਜੀਤ ਜਿਸ ਆਦਮੀ ਦੇ ਨਾਲ ਭੱਜੀ ਹੈ ਉਸ ਆਦਮੀ ਦੇ ਨਾਲ ਉਹ ਖੁਸ਼ ਹੈ। ਇਹ ਬੋਲ ਸਨ Surjit Kaur ਦੇ ਘਰ ਵਾਲੇ ਸੁਖਦੇਵ ਸਿੰਘ ਅਠਵਾਲ ਦੇ। ਸੁਰਜੀਤ ਦੇ ਘਰ ਵਾਲੇ ਅਤੇ ਉਸ ਦੀ ਸੱਸ ਨੇ ਜਾਲੀ ਕਨਵੈਂਸਿੰਗ ਪੇਪਰ ਵੀ ਬਣਾਏ ਤਾਂ ਜੋ ਸੁਰਜੀਤ ਦਾ ਨਾਮ ਤੇ ਜੋ ਘਰ ਦਾ ਹਿੱਸਾ ਸੀਗਾ ਉਸ ਨੂੰ ਆਪਣੇ ਨਾਮ ਕਰਵਾ ਸਕਣ। ਅਤੇ ਇਹ ਵੀ ਸਾਹਮਣੇ ਆਇਆ ਕਿ ਜਿਸ ਦਿਨ ਸੁਰਜੀਤ ਇੰਡੀਆ ਗਈ ਸੀਗੀ ਚਾਰ ਦਸੰਬਰ ਨੂੰ, ਉਸੇ ਹੀ ਦਿਨ ਸੁਰਜੀਤ ਦੇ ਘਰ ਵਾਲੇ ਨੇ ਉਸ ਦੇ ਨਾਮ ਦੇ ਉੱਪਰ ਇੱਕ ਬੀਮਾ ਵੀ ਲਿਆ ਸੀ। ਅਸਲ ਦੇ ਵਿੱਚ ਜਿਸ ਦਿਨ ਸੁਰਜੀਤ ਇੰਡੀਆ ਗਈ ਸੀ ਚਾਰ ਦਸੰਬਰ ਨੂੰ, ਉਸ ਦੇ ਘਰ ਵਾਲੇ ਨੇ ਉਸ ਨੂੰ ਮਾਰਨ ਦੀ ਪਲੈਨਿੰਗ ਕੀਤੀ ਸੀਗੀ। ਜਿਸ ਵੇਲੇ ਇਹ ਵਿਆਹ ਦੇਖਦੇ ਨੇ ਇੰਡੀਆ ਦੇ ਵਿੱਚ, ਤਾਂ ਉਸ ਤੋਂ ਬਾਅਦ ਸੁਰਜੀਤ ਨੂੰ ਦੋਵਾਂ ਆਦਮੀਆਂ ਦੇ ਵੱਲੋਂ ਅਗਵਾ ਕਰ ਲਿਆ ਜਾਂਦਾ ਇੰਡੀਆ ਦੇ ਵਿੱਚ। ਇਹ ਪਤਾ ਲੱਗਦਾ ਹੈ ਕਿ ਇਹ ਦੋ ਆਦਮੀ ਜਿਨ੍ਹਾਂ ਨੇ Surjit Kaur ਨੂੰ ਅਗਵਾ ਕੀਤਾ ਸੀ, ਇਹਨਾਂ ਦੇ ਵਿੱਚੋਂ ਇੱਕ ਸੀਗਾ ਦਰਸ਼ਨ ਸਿੰਘ, ਜੋ ਕਿ Surjit Kaur ਦੀ ਸੱਸ ਦਾ ਭਰਾ ਸੀ, ਜੋ ਇਹਨਾਂ ਨੂੰ ਚਾਰ ਦਸੰਬਰ ਨੂੰ ਏਅਰਪੋਰਟ ਤੇ ਲੈਣ ਗਿਆ ਸੀਗਾ। Surjit Kaur ਨੂੰ ਇੱਕ ਨਸ਼ੀਲੀ ਦਵਾ ਦਿੱਤੀ ਗਈ, ਜਿਸ ਦੇ ਕਾਰਨ ਉਹ ਬੇਹੋਸ਼ ਹੋ ਗਈ ਤੇ ਉਸ ਤੋਂ ਬਾਅਦ ਉਸ ਨੂੰ ਗਲਾ ਘੁੱਟ ਕੇ ਮਾਰ ਦਿੱਤਾ ਗਿਆ। ਗਲਾ ਘੁੱਟ ਕੇ ਉਸ ਨੂੰ ਮਾਰਨ ਤੋਂ ਬਾਅਦ ਸੁਰਜੀਤ ਦੀ ਲਾਸ਼ ਜਿਹੜੀ ਹੈਗੀ ਉਸ ਨੂੰ ਰਾਵੀ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਤੇ ਸੁਰਜੀਤ ਦੀ ਲਾਸ਼ ਕਦੇ ਵੀ ਬਰਾਮਦ ਨਹੀਂ ਹੋਈ। ਦੋ ਹਜ਼ਾਰ ਚਾਰ ਤੱਕ ਠੰਡਾ ਰਿਹਾ। ਜਿਸ ਵੇਲੇ ਸੁਰਜੀਤ ਦੀ ਦੇਵਰਾਣੀ ਸਰਬਜੀਤ ਨੇ ਆਪਣੀ ਚੁੱਪੀ ਤੋੜੀ। ਸਰਬਜੀਤ ਨੂੰ ਕਿਤੇ ਨਾ ਕਿਤੇ ਅਹਿਸਾਸ ਸੀ ਕਿ ਸੁਰਜੀਤ ਦੇ ਨਾਲ ਬਹੁਤ ਗਲਤ ਹੋਇਆ। ਉਹ ਡਰ ਅਤੇ ਦੋਸ਼ ਨਾਲ ਭਰੀ ਹੋਈ ਚੁੱਪ ਬੈਠੀ ਸੀ, ਪਰ ਉਸਨੇ ਸੱਚਾਈ ਉਸ ਵੇਲੇ ਬੋਲੀ ਜਿਸ ਵੇਲੇ ਉਸਦੀ ਸਿਹਤ ਖਰਾਬ ਹੋਣ ਲੱਗੀ। ਹਿੰਮਤ ਕਰਕੇ ਆਪਣੀ ਸੱਸ ਅਤੇ ਆਪਣੇ ਜੇਠ ਦੇ ਵਿਰੁੱਧ ਗਵਾਹੀ ਦਿੱਤੀ। ਸੁਰਜੀਤ ਦੇ ਦਿੱਲੀ ਜਾਣ ਤੋਂ ਅਗਲੇ ਦਿਨ ਹੀ ਸਰਬਜੀਤ ਦੱਸਦੀ ਹੈ ਕਿ ਉਸਨੇ ਯੂਕੇ ਦੇ ਕ੍ਰਾਈਮ ਸਟਾਪਰਸ ਨੂੰ ਇੱਕ ਜਵਾਬੀ ਫੋਨ ਤੇ ਸੁਨੇਹਾ ਛੱਡਿਆ, ਪਰ ਉਸ ਨੂੰ ਕੋਈ ਵੀ ਜਵਾਬ ਨਹੀਂ ਮਿਲਿਆ। ਇਸ ਵੇਲੇ ਅਠਾਰਾਂ ਦਸੰਬਰ ਨੂੰ ਸੁਰਜੀਤ ਯੂਕੇ ਵਾਪਸ ਨਹੀਂ ਆਉਂਦੀ ਹੈ ਤਾਂ ਸਰਬਜੀਤ ਇਹ ਵੀ ਦੱਸਦੀ ਹੈ ਕਿ ਉਸਨੇ ਸਥਾਨਕ ਪੁਲਿਸ ਸਟੇਸ਼ਨ ਦੇ ਉੱਪਰ ਇੱਕ ਗੁੰਮਨਾਮ ਪੱਤਰ ਭੇਜਿਆ। ਮਈ ਦੋ ਹਜ਼ਾਰ ਦੇ ਵਿੱਚ ਸੁਖਦੇਵ ਸਿੰਘ, ਬਚਨ ਕੌਰ ਅਤੇ ਇਹਨਾਂ ਦੇ ਪਰਿਵਾਰ ਦੇ ਹੋਰ ਦੋ ਮੈਂਬਰਾਂ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ, ਪਰ ਠੋਸ ਸਬੂਤ ਨਾ ਹੋਣ ਦੇ ਕਾਰਨ ਇਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਅਸਲ ਦੇ ਵਿੱਚ ਸਰਬਜੀਤ ਨੂੰ ਉਸਦੇ ਪਰਿਵਾਰ ਦੇ ਵੱਲੋਂ ਚੁੱਪ ਰਹਿਣ ਦੀ ਧਮਕੀ ਦਿੱਤੀ ਗਈ ਸੀ। ਦੋ ਹਜ਼ਾਰ ਚਾਰ ਦੇ ਵਿੱਚ ਜਿਸ ਵੇਲੇ ਉਸ ਨੂੰ ਡਿਪਰੈਸ਼ਨ ਦੇ ਕਾਰਨ ਹਸਪਤਾਲ ਲਿਆਂਦਾ ਗਿਆ ਤਾਂ ਉਸਨੇ ਅਠਵਾਲ ਪਰਿਵਾਰ ਦੇ ਕੋਲੋਂ ਭੱਜਣ ਦੀ ਕੋਸ਼ਿਸ਼ ਕੀਤੀ। ਜਿਸ ਵੇਲੇ ਸਰਬਜੀਤ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲਦੀ ਹੈ ਤਾਂ ਉਹ ਆਪਣੇ ਮਾਪਿਆਂ ਦੇ ਘਰ ਵਾਪਸ ਚਲੀ ਜਾਂਦੀ ਹੈ। ਆਪਣੇ ਮਾਪਿਆਂ ਦੇ ਘਰ ਵਾਪਸ ਜਾ ਕੇ ਉਹ ਆਪਣੇ ਪਿਤਾ ਨੂੰ ਹਰ ਇੱਕ ਗੱਲ ਦੱਸਦੀ ਹੈ ਸੁਰਜੀਤ ਦੇ ਨਾਲ ਜਿਹੜੀ ਘਟਨਾ ਵਾਪਰੀ ਸੀ। ਸਰਬਜੀਤ ਦੇ ਪਿਤਾ ਸਰਬਜੀਤ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਹਨ ਕਿ ਉਹ ਆਪਣੇ ਸਹੁਰਾ ਪਰਿਵਾਰ ਦੇ ਖਿਲਾਫ ਗਵਾਹੀ ਦੇਵੇ ਤੇ ਪੁਲਿਸ ਦੇ ਕੋਲ ਜਾ ਕੇ ਬਿਆਨ ਦੇਵੇ, ਇਹ ਚੀਜ਼ ਕਰਨ ਦੇ ਵਿੱਚ ਸਰਬਜੀਤ ਦੇ ਪਿਤਾ ਕਾਮਯਾਬ ਹੋ ਜਾਂਦੇ ਹਨ। ਸਰਬਜੀਤ ਦੇ ਪਰਿਵਾਰ ਨੂੰ ਅਤੇ ਸਰਬਜੀਤ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਹਨ ਉਸਦੇ ਸਹੁਰਾ ਪਰਿਵਾਰ ਦੇ ਵੱਲੋਂ। ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਸਰਬਜੀਤ ਇਹ ਬਿਆਨ ਦੇ ਦਿੰਦੀ ਹੈਗੀ ਕਿ ਸੁਰਜੀਤ ਨੂੰ ਜਿਹੜਾ ਹੈ ਲਾਪਤਾ ਕਰਨ ਦੇ ਵਿੱਚ ਉਸਦੇ ਸਹੁਰਾ ਪਰਿਵਾਰ ਦਾ ਹੀ ਹੱਥ ਹੈ। ਸਰਬਜੀਤ ਦੇ ਇਹਨਾਂ ਬਿਆਨਾਂ ਦੇ ਵਿੱਚ ਉਸ ਮੀਟਿੰਗ ਦਾ ਵੀ ਜ਼ਿਕਰ ਕੀਤਾ ਗਿਆ ਜੋ ਕਿ ਉੱਨੀ ਸੌ ਅਠਾਨਵੇਂ ਦੇ ਵਿੱਚ ਕੀਤੀ ਗਈ ਸੀ, ਜਿਸ ਦੇ ਵਿੱਚ ਉਸ ਦੀ ਸੱਸ ਬਚਨ ਕੌਰ ਨੇ ਇਹ ਕਿਹਾ ਸੀਗਾ ਕਿ ਸੁਰਜੀਤ ਨੂੰ ਇੰਡੀਆ ਖੜ ਕੇ ਮਾਰ ਦਿੱਤਾ ਜਾਵੇਗਾ। ਅਤੇ ਨਾਲ ਹੀ ਸਰਬਜੀਤ ਨੇ ਇਹ ਵੀ ਬਿਆਨ ਦਿੱਤਾ ਕਿ ਉਸ ਦੀ ਸੱਸ ਬਚਨ ਕੌਰ ਨੇ ਸਪਸ਼ਟ ਤੌਰ ਤੇ ਇੰਡੀਆ ਤੋਂ ਆ ਕੇ ਸਰਬਜੀਤ ਨੂੰ ਇਹ ਦੱਸਿਆ ਸੀ ਕਿ ਸੁਰਜੀਤ ਦਾ ਗਲਾ ਘੁੱਟ ਕੇ ਮਾਰ ਦਿੱਤਾ ਗਿਆ ਹੈ ਤੇ ਉਸ ਨੂੰ ਰਾਵੀ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਹੈ। ਤਿੰਨ ਨਵੰਬਰ ਦੋ ਹਜ਼ਾਰ ਪੰਜ ਨੂੰ ਬਚਨ ਕੌਰ ਦੀ ਧੀ ਜਾਣੀ ਕਿ ਸੁਰਜੀਤ ਅਤੇ ਸਰਬਜੀਤ ਦੀ ਨਨਾਣ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਮੀਟਿੰਗ ਦੇ ਬਾਰੇ ਪੁੱਛਿਆ ਗਿਆ, ਕਿਉਂਕਿ ਇਹ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ। ਪਰ ਬਚਨ ਕੌਰ ਦੀ ਧੀ ਨੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ ਕਿ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਸੀ। ਪਰ ਉਸਨੇ ਇਹ ਗੱਲ ਮੰਨ ਲਈ ਕਿ ਉਸਦੀ ਮਾਂ ਬਚਨ ਕੌਰ ਨੇ ਉਸ ਨੂੰ ਦੱਸਿਆ ਸੀ ਕਿ ਸੁਰਜੀਤ ਨੂੰ ਇੰਡੀਆ ਦੇ ਵਿੱਚ ਮਾਰ ਦਿੱਤਾ ਗਿਆ ਹੈ, ਪਰ ਬਾਅਦ ਵਿੱਚ ਉਹ ਇਸ ਚੀਜ਼ ਤੋਂ ਮੁੱਕਰ ਗਈ ਕਿ ਪੁਲਿਸ ਦੇ ਅਧਿਕਾਰੀ ਦੋ ਹਜ਼ਾਰ ਪੰਜ ਦੇ ਵਿੱਚ ਇਸ ਕਤਲ ਦੇ ਸਬੂਤ ਇਕੱਠੇ ਕਰਨ ਵਾਸਤੇ ਇੰਡੀਆ ਆਏ ਅਤੇ ਉਹਨਾਂ ਲੋਕਾਂ ਦੀਆਂ ਇੰਟਰਵਿਊ ਲਈਆਂ ਜੋ ਇਸ ਕਤਲ ਦੇ ਵਿੱਚ ਸ਼ੱਕੀ ਲੋਕ ਮੰਨੇ ਜਾਂਦੇ ਸਨ। ਦੋ ਹਜ਼ਾਰ ਪੰਜ ਵਿੱਚ ਜਦੋਂ ਇੰਡੀਆ ਤੋਂ ਵਾਪਸ ਆਏ ਸਬੂਤ ਲੈ ਕੇ, ਤਾਂ ਉਹਨਾਂ ਨੇ ਸੁਖਦੇਵ ਸਿੰਘ ਅਤੇ ਉਸ ਦੀ ਮਾਂ ਬਚਨ ਕੌਰ ਨੂੰ ਗ੍ਰਿਫਤਾਰ ਕੀਤਾ ਤੇ ਦੋ ਹਜ਼ਾਰ ਛੇ ਸਨ ਦੇ ਵਿੱਚ ਉਹਨਾਂ ਦੇ ਉੱਪਰ ਜਿਹੜੇ ਹੈਗੇ ਇਸ ਮਾਮਲੇ ਦੇ ਦੋਸ਼ ਲਗਾਏ ਗਏ। ਦੋ ਹਜ਼ਾਰ ਛੇ ਦੇ ਵਿੱਚ ਬਚਨ ਕੌਰ ਅਤੇ ਇਸ ਦੇ ਪੁੱਤਰ ਸੁਖਦੇਵ ਦੇ ਉੱਪਰ ਜਿਹੜਾ ਹੈਗਾ ਇਸ ਕਤਲ ਦਾ ਮਾਮਲਾ ਚੱਲਿਆ। ਇਹ ਮਾਮਲਾ ਤਿੰਨ ਮਹੀਨੇ ਤੱਕ ਚੱਲਿਆ ਤੇ ਇਸ ਮਾਮਲੇ ਦੇ ਵਿੱਚ ਸਰਬਜੀਤ ਕੌਰ ਨੇ ਗਵਾਹੀ ਦਿੱਤੀ। ਮਾਮਲੇ ਤੋਂ ਬਾਅਦ ਇਹ ਦੋਵੇਂ ਜਾਣੇ ਆ ਇਸ ਕਤਲ ਦੇ ਵਿੱਚ ਦੋਸ਼ੀ ਪਾਏ ਗਏ। ਬਚਨ ਕੌਰ ਨੂੰ ਇਸ ਕਤਲ ਦੇ ਕਾਰਨ ਵੀਹ ਸਾਲ ਦੀ ਕੈਦ ਸੁਣਾਈ ਗਈ। ਉਸ ਵੇਲੇ ਬਚਨ ਕੌਰ ਦੀ ਉਮਰ ਸੱਤਰ ਸਾਲ ਦੀ ਸੀ ਤੇ ਉਸ ਦੇ ਪੁੱਤਰ ਸੁਖਦੇਵ ਸਿੰਘ ਨੂੰ ਘੱਟੋ ਘੱਟ ਸਤਾਈ ਸਾਲ ਦੀ ਕੈਦ ਦੀ ਸਜ਼ਾ ਦਿੱਤੀ ਗਈ। ਸੁਖਦੇਵ ਦੀ ਮਾਂ ਬਚਨ ਕੌਰ ਨੇ ਇਸ ਕੈਦ ਦੇ ਵਿਰੁੱਧ ਇੱਕ ਅਪੀਲ ਕੀਤੀ ਅਤੇ ਉਸ ਦੀ ਇਸ ਕੀਤੀ ਹੋਈ ਅਪੀਲ ਨੂੰ ਜਿਹੜਾ ਹੈ ਬਰਖਾਸਤ ਕਰ ਦਿੱਤਾ ਗਿਆ, ਪਰ ਉਸ ਦੀ ਵੱਧਦੀ ਹੋਈ ਉਮਰ ਨੂੰ ਦੇਖ ਕੇ ਉਸ ਦੀ ਕੈਦ ਵੀਹ ਸਾਲ ਤੋਂ ਘਟਾ ਕੇ ਪੰਦਰਾਂ ਸਾਲ ਦੀ ਕਰ ਦਿੱਤੀ ਗਈ। ਅਤੇ ਸੁਖਦੇਵ ਸਿੰਘ ਨੇ ਵੀ ਇੱਕ ਅਪੀਲ ਕੀਤੀ ਆਪਣੀ ਇਸ ਸਜ਼ਾ ਦੇ ਵਿਰੁੱਧ ਅਤੇ ਉਸ ਦੀ ਸਜ਼ਾ ਨੂੰ ਸਤਾਈ ਸਾਲ ਤੋਂ ਘਟਾ ਕੇ ਵੀਹ ਸਾਲ ਦੀ ਸਜ਼ਾ ਕਰ ਦਿੱਤਾ ਗਿਆ। ਜਿਸ ਵੇਲੇ Surjit Kaur ਦੇ ਘਰ ਵਾਲੇ ਨੂੰ ਕੈਦ ਸੁਣਾਈ ਗਈ ਤਾਂ ਸੁਰਜੀਤ ਦੇ ਜਿਹੜੇ ਬੱਚੇ ਸੀਗੇ ਉਹ ਛੋਟੇ ਸੀਗੇ। ਬੱਚਿਆਂ ਦੀ ਦੇਖਭਾਲ ਦੇ ਵਾਸਤੇ ਉਹਨਾਂ ਨੂੰ ਯੂਕੇ ਦੇ ਵਿੱਚ ਸਮਾਜਿਕ ਸੇਵਾਵਾਂ ਦੇ ਹਵਾਲੇ ਕਰ ਦਿੱਤਾ ਗਿਆ ਅਤੇ ਇਸ ਤੋਂ ਬਾਅਦ ਅਦਾਲਤ ਇੱਕ ਆਦੇਸ਼ ਜਾਰੀ ਕਰਦੀ ਹੈ ਕਿ ਜੋ ਘਰ Surjit Kaur ਦਾ ਉਸ ਦੀ ਸੱਸ ਅਤੇ ਉਸ ਦੇ ਘਰ ਵਾਲੇ ਦੇ ਵੱਲੋਂ ਜਾਲੀ ਪੇਪਰ ਬਣਾ ਕੇ ਵੇਚ ਦਿੱਤਾ ਗਿਆ ਸੀਗਾ, ਉਸ ਦੇ ਜਿੰਨੇ ਵੀ ਪੈਸੇ ਬਣਦੇ ਹਨ ਉਹ ਮੁਆਵਜ਼ੇ ਦੇ ਤੌਰ ਤੇ Surjit Kaur ਦੇ ਬੱਚਿਆਂ ਨੂੰ ਦਿੱਤੇ ਜਾਣਗੇ।
ਸੁਰਜੀਤ ਦੇ ਭਰਾ ਜਗਦੀਸ਼ ਸਿੰਘ ਨੇ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਤੇ ਇੱਕ ਮੁਹਿੰਮ ਚਲਾਈ ਕਿ ਸੁਰਜੀਤ ਦੇ ਲਾਪਤਾ ਹੋਣ ਤੋਂ ਬਾਅਦ ਜਿਹੜੇ ਇਸ ਮਾਮਲੇ ਦੇ ਵਿੱਚ ਦੋਸ਼ੀ ਹਨ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾ ਕੇ ਉਹਨਾਂ ਦੇ ਉੱਪਰ ਮੁਕੱਦਮਾ ਚਲਾਇਆ ਜਾਵੇ। ਦੋ ਹਜ਼ਾਰ ਤੇਰਾਂ ਦੇ ਵਿੱਚ ਸੁਰਜੀਤ ਦੇ ਭਰਾ ਜਗਦੀਸ਼ ਸਿੰਘ ਨੇ British Prime Minister David Cameron ਨੂੰ ਇੱਕ ਲੈਟਰ ਵੀ ਲਿਖਿਆ, ਕੋਈ ਇੰਡੀਅਨ ਗਵਰਨਮੈਂਟ ਦੇ ਉੱਪਰ ਦਬਾਅ ਬਣਾਵੇ ਅਤੇ ਉਹਨਾਂ ਨੂੰ ਕਹੇ ਕਿ ਸੀਬੀਆਈ ਦੇ ਵੱਲੋਂ ਇਸ ਕੇਸ ਦੇ ਉੱਪਰ ਜਿਹੜੀ ਹੈਗੀ ਜਾਂਚ ਕਰਵਾਈ ਜਾਵੇ ਦੁਬਾਰਾ ਤੇ ਦੋਸ਼ੀਆਂ ਨੂੰ ਸਜ਼ਾ ਹੋਵੇ। ਜਵਾਬ ਦੇ ਵਿੱਚ ਉਸ ਨੂੰ ਇੱਕ ਲੈਟਰ ਮਿਲਦਾ ਹੈ ਕਿ ਅਸੀਂ ਇੰਡੀਆ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਕੋਈ ਦਖਲ ਨਹੀਂ ਦੇ ਸਕਦੇ, ਜਿਵੇਂ ਕਿ ਇੰਡੀਆ ਸਾਡੇ ਅੰਦਰੂਨੀ ਮਾਮਲਿਆਂ ਦੇ ਵਿੱਚ ਕੋਈ ਦਖਲ ਨਹੀਂ ਦੇ ਸਕਦਾ। ਇਹ ਸੀ ਜੀ Surjit Kaur ਦੀ ਕਹਾਣੀ, ਜਿਸ ਨੂੰ ਕਿ ਉਸਦੇ ਸਹੁਰਾ ਪਰਿਵਾਰ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰਕੇ ਮਾਰ ਦਿੱਤਾ ਗਿਆ ਇੰਡੀਆ ਦੇ ਵਿੱਚ ਤੇ ਮਾਰ ਕੇ ਉਸ ਦੀ ਲਾਸ਼ ਨੂੰ ਰਾਵੀ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ ਤੇ ਲਾਸ਼ ਹਜੇ ਤੱਕ ਵੀ ਜਿਹੜੀ ਹੈਗੀ ਉਹ ਨਹੀਂ ਮਿਲੀ।